ਵੀ ਆਹ ਆਪਣੀਆਂ ਜਿਹੜੀਆਂ ਗੋਲੀਆਂ ਸੀਡ ਬਾਲ ਬਣਾਉਣੀਆਂ ਸ਼ੁਰੂ ਕਰਤੀਆਂ, ਜਿਹਦੇ ਵਿੱਚ ਬੀਜ ਜਿਹੜੇ ਭਰੇ ਜਾ ਰਹੇ ਆ, ਤੇ ਆਹ ਨਿੱਕੀਆਂ ਨਿੱਕੀਆਂ ਗੋਲੀਆਂ ਬਣ ਕੇ ਤਿਆਰ ਹੋ ਗਈਆਂ। ਇਹ ਜਦੋਂ ਸੁੱਕ ਗਈਆਂ ਨਾ, ਇਹਨੂੰ ਆਪਾਂ ਖੁੱਲ੍ਹੀ ਜਗ੍ਹਾ 'ਤੇ ਕਿਤੇ ਜੰਗਲ 'ਚ ਜਾਂ ਜਿੱਥੇ ਵੇਸਟ ਜਗ੍ਹਾ ਪਈ ਆ ਨਾ, ਉੱਥੇ ਆਪਾਂ ਸਿੱਟਾਂਗੇ, ਸਾਂਝੀਆਂ ਜਗ੍ਹਾ 'ਤੇ ਸਿੱਟਾਂਗੇ, ਜੰਗਲਾਂ ਦੇ ਵਿੱਚ ਸਿੱਟਾਂਗੇ, ਤੇ ਜਿੱਥੇ ਕਿ ਇਹ ਪਾਣੀ ਦੇ ਹੋਂਦ ਦੇ ਵਿੱਚ ਆ ਕੇ ਇੱਕ ਇਹਦੇ ਨਾਲ ਇਹ ਜਿਹੜੀ ਗੋਲੀ ਆ ਇਹਨੇ ਸੋਖ ਲੈਣਾ ਪਾਣੀ, ਤੇ ਉਦੋਂ ਇੱਕ ਪੌਦਾ ਤਿਆਰ ਹੋਊਗਾ। ਜਿਵੇਂ ਵਿਆਹਾਂ ਦੇ ਵਿੱਚ ਆਪਾਂ ਲੱਡੂ ਵੱਟਦੇ ਆ ਨਾ, ਤੇ ਉਹ ਤਾਂ ਜਿਹੜੇ ਖਾਣ ਵਾਲੇ ਲੱਡੂ ਹੁੰਦੇ ਆ, ਤੇ ਇਹ ਜਿਹੜੇ ਲੱਡੂ ਆਪਾਂ ਵੱਟ ਰਹੇ ਹਾਂ, ਗੋਲੀਆਂ ਵੱਟ ਰਹੇ ਹਾਂ, ਤੇ ਇਹਨੇ ਆਪਾਂ ਨੂੰ ਸਾਹ ਸੌਖਾ ਦੇਣਾ।
ਆਹੀਂ ਪਾ ਲਿਆ ਕਰ, ਆਹੀਂ ਪਾ ਲਿਆ ਕਰ, ਆਹੀਂ ਪਾ।
ਉਹ ਆਪਾਂ ਨੂੰ ਮਿਠਾਸ ਦਿੰਦੇ ਆ ਲੱਡੂ, ਤੇ ਇਹਨੇ ਸਾਹ ਸੌਖਾ ਦੇਣਾ, ਹੈ ਨਾ। ਆ ਦੇਖੋ ਨਿੱਕੇ ਨਿੱਕੇ, ਜੇ ਆਪਾਂ ਇਹਨਾਂ ਬੱਚਿਆਂ ਨੂੰ ਇਹਨਾਂ ਦੇ ਸਾਹਮਣੇ ਕੋਈ ਕੰਮ ਕਰਾਂਗੇ, ਚੰਗਾ ਕਾਰਜ ਕਰਾਂਗੇ, ਤਾਂ ਇਹ ਚੰਗੀ ਜਿਹੜੀ ਸਿੱਖਿਆ ਲੈਣਗੇ। ਤੇ ਜੇ ਆਪਾਂ ਮਾੜੇ ਕੰਮ ਕਰਾਂਗੇ ਇਹਨਾਂ ਸਾਹਮਣੇ ਮਾੜੇ, ਇਹਨਾਂ ਨੇ ਵੀ ਮਾੜੇ ਕੰਮ ਹੀ ਕਰਨੇ ਨਾ। ਇੱਕ ਵਧੀਆ ਸੇਧ ਵੀ ਹੈ ਨੌਜਵਾਨਾਂ ਨੂੰ, ਕਿਤੇ ਆਪਣੇ ਜਿਹੜੇ ਪਰਿਵਾਰ ਦੇ ਹੈਗੇ ਮੈਂਬਰ, ਉਹ ਇਹਨਾਂ ਬੱਚਿਆਂ ਦੇ ਸਾਹਮਣੇ ਇਹੋ ਜਿਹੀਆਂ ਜਿਹੜੀਆਂ ਐਕਟੀਵਿਟੀਆਂ ਆਪਾਂ ਨੂੰ ਜ਼ਰੂਰ ਕਰਨੀਆਂ ਚਾਹੀਦੀਆਂ, ਤਾਂ ਜੋ ਬੱਚਿਆਂ ਨੂੰ ਜਿਹੜੀ ਆ ਚੰਗੀ ਸੇਧ ਮਿਲ ਸਕੇ ਨਾ। ਤੇ ਇਹ ਆਉਣ ਵਾਲੇ ਆਪਣੇ ਦੇਸ਼ ਦਾ ਭਵਿੱਖ ਨੇ ਬੱਚੇ, ਤੇ ਵਾਤਾਵਰਨ ਵੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵਧੀਆ ਬਣੂਗਾ ਨਾ। ਜਿਵੇਂ ਗਰਮੀ ਇੰਨੀ ਵੱਧ ਰਹੀ ਆ, ਤੇ ਉਹਨਾਂ ਨੂੰ ਆਪਾਂ ਬਚਾਉਣ ਦੀ ਨਿੱਕੀ ਜਿਹੀ ਕੋਸ਼ਿਸ਼ ਕਰ ਰਹੇ ਹਾਂ, ਸੀਡ ਬਾਲ ਤਿਆਰ ਕਰ ਰਹੇ ਹਾਂ, ਮਿੱਟੀ ਦੀਆਂ ਗੋਲੀਆਂ ਜਿਹਦੇ ਵਿੱਚ ਆਪਾਂ ਬੀਜ ਭਰ ਰਹੇ ਹਾਂ।